ਗਰਮੀ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਬਹੁਤ ਜ਼ਿਆਦਾ ਗਰਮੀ ਦਾ ਬਹੁਤ ਹਾਲਾਤ ਹਾਂਜੀ, ਸਾਰੀ ਉਮਰ ਲੰਘ ਗਈ ਜੀ।
ਸਬਜ਼ੀ ਦਾ ਤੁਸੀਂ ਬੜੇ ਸਾਲਾਂ ਕੰਮ ਕਰ ਰਹੇ ਹੋ। ਤੇ ਸਾਰੀ ਉਮਰ ਲੰਘ ਗਈ ਹੈ, ਤੇ ਅੱਜ ਸਬਜ਼ੀ ਦੇ ਜ਼ਿਆਦਾ ਕਿ ਅੱਜ ਦੇ ਕੀ ਹਾਲਾਤ ਨੇ?
ਸਬਜ਼ੀ ਦੇ ਹਾਲਾਤ ਇਹ ਹੋਇਆ ਜੀ, ਪਹਿਲੀ ਗੱਲ ਤਾਂ ਮਹਿੰਗਾਈ ਜ਼ਿਆਦਾ ਆ, ਕਿਉਂ ਮਹਿੰਗਾਈ ਜ਼ਿਆਦਾ ਹੈ ਤੇ ਇਸ ਦੇ ਬੇਸ ਦੇ ਵਿੱਚ ਮਤਲਬ ਕਿ ਤੁਹਾਨੂੰ ਪਤਾ ਵੀ ਜਿਹੜੇ ਭੈਣਾਂ ਭਰਾ ਨੇ ਚੀਜ਼ ਲੈਣੀ ਆ, ਬੜੇ ਸੋਚ ਸਮਝ ਕੇ ਚੀਜ਼ ਲੈਂਦਾ, ਕਿਉਂਕਿ ਅੱਜ ਕੱਲ੍ਹ ਮਹਿੰਗੀ ਚੀਜ਼ ਮਹਿੰਗੀ ਸੋ ਮਹਿੰਗੀ ਹੈ। ਦੂਜੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਅੱਧਾ ਸੌਦਾ ਵਿਕਦਾ, ਅੱਧਾ ਸੁੱਟਣਾ ਪੈਂਦਾ ਆ ਤੇ ਕੋਈ ਸੁੱਕ ਸੜ ਜਾਂਦਾ। ਇੱਕ ਟਾਈਮ ਪਾਸ ਹੀ ਹੈ, ਇੱਕ ਜਿਹਨੂੰ ਕਿਹਾ ਜਾਂਦਾ ਵੀ ਇੱਕ ਦੁਨੀਆਦਾਰੀ ਹੈ, ਗੁਜ਼ਾਰਾ ਚੱਲਣ ਰਿਹਾ ਬਸ।
ਜਿਹੜਾ ਚੱਲ ਰਿਹਾ।
ਗੁਜ਼ਾਰਾ ਚੱਲਣਾ, ਕਿਉਂਕਿ ਤੜਕੇ ਸੱਤ ਵਜੇ ਘਰੋਂ ਆਈਦਾ, ਰਾਤ ਦਸ ਵਜੇ ਘਰ ਜਾਈਦਾ। ਇਸ ਵਕਤ ਜਿੰਨੀ ਮਿਹਨਤ ਪੈਂਦੀ ਆ, ਉਨਾ ਮਤਲਬ ਮਾਰਜਨ ਨਹੀਂ ਲੱਭਦਾ ਭਾਜੀ, ਜੋ ਕੁਛ ਹੈਗਾ, ਕਿਉਂਕਿ ਸੌਦਾ ਸੜਦਾ ਬਹੁਤ ਜ਼ਿਆਦਾ, ਗਰਮੀ ਦਾ ਮੌਸਮ ਆ, ਇਸ ਕਰਕੇ ਫਿਰ ਕੰਮ ਜ਼ਿਆਦਾ ਉਲਟ ਪੁਲਟ ਹੋ ਜਾਂਦਾ ਭਾਜੀ।
ਤੇ ਫਲ ਦੀ ਗੱਲ ਕਰੀਏ?
ਫਲ ਭਾਈ ਬਹੁਤ ਮਹਿੰਗਾਈ ਜੇ ਭਾਜੀ, ਬਹੁਤ ਜ਼ਿਆਦਾ ਮਹਿੰਗੇ ਸੌਦੇ ਭਾਜੀ, ਚੀਜ਼ਾਂ ਮਹਿੰਗੀਆਂ ਬੜੀਆਂ ਵੀ ਸੜਦੀਆਂ ਜ਼ਿਆਦੀਆਂ, ਨੁਕਸਾਨ ਜ਼ਿਆਦਾ ਹੁੰਦਾ। ਬਾਕੀ ਕਮਾਈ ਜਿਹੜੀ ਹੋਣੀ ਉਹ ਹੋਣੀ ਹੈ, ਸੌਦਾ ਖਰਾਬ ਜ਼ਿਆਦਾ ਹੁੰਦਾ ਭਾਜੀ।
ਗਰਮੀ ਦੇ ਵਿੱਚ ਤੇ ਗਾਹਕ ਕਿੰਨਾ?
ਬਹੁਤ ਜ਼ਿਆਦਾ ਗਰਮੀ ਦੇ ਵਜ੍ਹਾ ਜ਼ਿਆਦਾ ਖਰਾਬ ਹੁੰਦਾ ਭਾਜੀ। ਗਾਹਕ ਭਾਈ ਠੀਕ ਠੀਕ ਨਾਰਮਲ ਹੈਗਾ ਆ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਜ਼ਿਆਦਾ, ਹਰ ਬੰਦਾ ਤਾਂਹ ਨੂੰ ਭੱਜਦਾ, ਠਾਂ ਕੋਈ ਕੋਈ ਧਿਆਨ ਦਿੰਦਾ। ਇਹ ਚੱਕਰ ਹੈ ਵੀ ਹੁਣ ਜਿਹਦੇ ਬਹੁਤ ਚਾਰ ਪੈਸੇ ਆ, ਉਹਨੇ ਕਹਿਣਾ ਵੀ ਮੈਂ ਸ਼ਹਿਰ ਜਾਣਾ, ਮੈਂ ਸ਼ਹਿਰ ਜਾਣਾ, ਉੱਥੇ ਲੈ ਆਵਾਂਗਾ। ਜਿਹੜੇ ਵਿਚਾਰੇ ਗਰੀਬ ਨੇ, ਮਜ਼ਦੂਰ ਬੰਦੇ ਨੇ ਉਧਾਰ ਕਰਨਾ ਜਾਂ ਥੋੜ੍ਹਾ ਲੈਣਾ ਆ, ਉਹਨੇ ਕਹਿਣਾ ਚੱਲ ਮੈਂ ਇੱਥੋਂ ਟਾਈਮ ਪਾਸ ਕਰ ਲੈਣਾ, ਯਾਰ ਮੈਨੂੰ ਮਾੜਾ ਮੋਟਾ ਉਧਾਰ ਮਿਲ ਜਾਂਦਾ ਤੇ ਮੇਰਾ ਟਾਈਮ ਪਾਸ ਚੱਲ ਜਾਂਦਾ। ਕਿਉਂਕਿ ਤਗੜੇ ਬੰਦਿਆਂ ਦੀ ਸਾਰਿਆਂ ਦੀ ਹਵਾ ਹੈਗੀ ਤਾਂ ਦੀ, ਉਹਨਾਂ ਨੂੰ ਪੈਸੇ ਦੇ ਪਰ ਲੱਗੇ ਨੇ, ਉਹ ਤਾਂ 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 ਜਾਂਦੇ, ਲੋਕਲ ਥਾਂ ਨਹੀਂ ਪੈਂਦੇ ਭਾਜੀ ਉਹ। ਹਾਂਜੀ, ਇਹ ਚੱਕਰ ਹੈ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਕਹਿਣਾ ਕੁਣਾ ਕੀ ਆ, ਅੱਗੇ ਤੁਹਾਨੂੰ ਪਤਾ ਹੀ ਹੈ ਜੀ, ਇੱਥੇ ਜੋ ਹੈਗਾ ਠੀਕ ਆ, ਬਸ ਕੋਈ ਕਹਿ ਨਹੀਂ ਸਕਦੇ ਭਾਜੀ।
ਤੇ ਸਬਜ਼ੀ ਕਿੱਥੋਂ ਲਿਆਉਂਦੇ ਹੋ?
ਸੋ ਸਾਡੀਆਂ ਸਬਜ਼ੀਆਂ ਹੁੰਦੀ ਭਾਈ, ਸਾਡੀ ਅੰਮ੍ਰਿਤਸਰ ਹੁੰਦੀ ਹੈ ਬੱਲੇ ਮੰਡੀ।
ਅੰਮ੍ਰਿਤਸਰ ਹੁੰਦੇ ਸਾਰੇ?
ਹਾਂਜੀ, ਬੱਲੇ ਮੰਡੀ ਸਰੋਂ ਤੋਂ ਹੁੰਦੀ ਆ।
ਡੇਲੀ ਅਪ ਡਾਊਨ ਕਰਦੇ ਹੋ?
ਹਾਂਜੀ, ਡੇਲੀ ਵੀ ਕਿਸੇ ਮੌਕੇ ਇਹਨੇ ਛੱਡਣਾ ਹੀ ਪੈਂਦਾ, ਫਿਰ ਵੇਖਣਾ ਪੈਂਦਾ ਵੀ ਸੌਦਾ ਵਿਕਦਾ ਕਿੱਦਾਂ, ਮਾੜਾ ਮੋਟਾ ਵੀ ਇਸ ਚੱਕਰ ਪੈਂਦਾ ਭਾਜੀ।
ਨਹੀਂ, ਹੁਣ ਇੰਨੀ ਜ਼ਿਆਦਾ ਗਰਮੀ ਪੈਂਦੀ ਆ, ਸੌਦਾ ਜਿਹੜਾ ਜਿੱਦਾਂ ਹੁਣ ਭਿੰਡੀ ਦੀ ਗੱਲ ਕਰਦੇ ਆ, ਕੇਲੇ ਦੀ ਗੱਲ ਕਰਦੇ ਆ ਤੇ ਹੋਰ ਚੀਜ਼ ਫਲ ਦੀ ਗੱਲ ਕਰਦੇ ਆ, ਹਦਵਾਣੇ ਦੀ ਗੱਲ ਕੀਤੀ, ਖਰਬੂਜੇ ਦੀ ਗੱਲ ਕੀਤੀ ਹੈ, ਇਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਹੁੰਦਾ ਨਾ?
ਹਾਂਜੀ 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 ਇਹ ਭਾਜੀ, ਇਹ ਪਰ ਤੁਹਾਨੂੰ ਪਤਾ ਇਹ ਇਹ ਇੱਕੋ ਕਿਉਂਕਿ ਇਹ ਕੱਚੀਆਂ ਫਸਲਾਂ ਨੇ, ਬੇਸਾਹ ਚੀਜ਼ਾਂ ਨੇ, ਮਤਲਬ ਕਿ ਜੋ ਉੱਥੋਂ ਵੱਲੋਂ ਟੁੱਟਣੀ ਆ ਟੁੱਟਣੀ, ਆਉਂਦੇ ਆਉਂਦੇ ਕਾਫੀ ਫਰਕ ਪੈਣਾ ਸ਼ੁਰੂ ਹੁੰਦਾ ਭਾਜੀ ਇਹਦਾ।
ਹਾਂਜੀ ਹਾਂਜੀ।
ਇਹ ਚੱਕਰ ਹੁੰਦਾ, ਕਿਉਂਕਿ ਫਿਰ ਫਿਰ ਇਹਦਾ ਵਜਨ ਬੜਾ ਘਟਦਾ। ਜੇ ਮੰਨਿਆ ਵੀ ਜਿਹੜਾ ਅਸੀਂ ਨਗ ਉੱਥੋਂ ਵੀਹ ਕਿਲੋ ਜਖਾ ਕੇ ਲਿਆਂਦਾ ਨਾ, ਸਮਝੋ ਕਿ ਅਸੀਂ ਜਦੋਂ ਸਾਡੇ ਆਉਂਦੇ ਆਉਂਦਾ ਸਾਡਾ ਅਠਾਰਾਂ ਹੋ ਰਹਿ ਜਾਣਾ ਉਹਨੇ, ਤੇ ਕੋਈ ਵਿੱਚੋਂ ਕੋਈ ਦੱਬਿਆ ਗਿਆ, ਕੋਈ ਸੁੱਕ ਗਿਆ, ਕੋਈ ਸੜ ਗਿਆ ਹਿਸਾਬ ਨਾਲ, ਕਿਉਂਕਿ ਇਸ ਸਮੇਂ ਬਹੁਤ ਬੁਰਾ ਹਾਲ ਆ, ਆਪਾਂ ਤਾਂ ਕੁਛ ਕਹਿ ਨਹੀਂ ਸਕਦੇ ਭਾਜੀ, ਕਿਉਂਕਿ ਸਬਜ਼ੀ ਦੇ ਕੰਮ ਤੇ ਕੋਈ ਮਜਬੂਰੀ ਆ।
ਅੱਛਾ।
ਚਲੋ ਹੁਣ ਪੁਰਾਣੇ ਟਾਈਮ ਪਾਸ ਹੋ ਜਾਂਦਾ, ਫਰਕ ਇੰਨਾ ਕੀ ਹੈ, ਬਸ ਗੱਲ ਕੋਈ ਨਹੀਂ ਹੈਗੀ।
ਹੁਣ ਪਰਿਵਾਰ ਪਾਲਣਾ ਪੈਣਾ।
ਹਾਂਜੀ ਹਾਂਜੀ, ਗੁਜ਼ਾਰਾ ਕਰਨਾ ਪੈਣਾ ਬਸ, ਰੋਟੀ ਕਮਾਉਣੀ ਪੈਣੀ ਭਾਈ, ਤੁਹਾਨੂੰ ਪਤਾ ਜੀ, ਮਿਹਨਤ ਕਰਨਾ ਪੈਣਾ।
ਮੁਖਤਾਰ ਸਿੰਘ ਜੀ।
ਕਿਹੜਾ ਪਿੰਡ?
ਰਮਦਾਸ।
ਹਾਂ, ਮਤਲਬ ਸਾਨੂੰ ਇਹ ਦੱਸੋ, ਤੁਸੀਂ ਵੀ ਫੇਰੀ ਦਾ ਕੰਮ ਕਰਦੇ ਹੋ ਤੇ ਕੀ ਕੀ ਚੀਜ਼ ਵੇਚ ਰਹੇ ਹੋ?
ਸਾਡੇ ਕੋਲ ਜੀ ਲਗਭਗ ਟੋਟਲ ਸਾਰਾ ਹੀ ਸਮਾਨ ਥੋੜ੍ਹਾ ਥੋੜ੍ਹਾ, ਮਤਲਬ ਜਿੱਦਾਂ ਗੱਦਿਆਂ ਦੇ ਕਵਰ, ਸਿਰਹਾਣਿਆਂ ਦੇ, ਸੋਫਿਆਂ ਦੇ, ਮੰਜਿਆਂ ਦੇ ਕਵਰ, ਤਲਾਈਆਂ ਦੇ ਗਲਾਫ, ਸੂਟ ਕਢਾਈਆਂ ਵਾਲੇ, ਸਿੰਪਲ ਸੂਟ, ਮਹਿੰਗੇ ਸਸਤੇ, ਚੁੰਨੀਆਂ ਅਤੇ ਬਾਕੀ ਇਹ ਠੀਕ ਚੱਲ ਰਿਹਾ ਕੰਮ।
ਤੇ ਜੇ ਉਹਦੇ ਕੰਮ ਦੀ ਗੱਲ ਕੀਤੀ ਜਾਵੇ ਤੇ ਕੰਮ ਠੀਕ ਚੱਲ ਰਿਹਾ ਤੁਹਾਡਾ?
ਕੰਮ ਲਗਭਗ ਠੀਕ ਆ। ਗਰਮੀ ਦੇ ਮੌਸਮ ਜਿਹਨੂੰ ਲੋੜ ਹੈ ਉਹਨੂੰ ਤਾਂ ਲੈਣਾ ਪੈਣਾ ਕੱਪੜਾ।
ਤੇ ਜਿਹਨੂੰ ਨਹੀਂ ਲੋੜ ਉਹਨੇ ਨਹੀਂ ਲੈਣਾ।
ਨਹੀਂ, ਹੁਣ ਗਰਮੀ ਜ਼ਿਆਦਾ, ਗਰਮੀ ਦਾ ਬਹੁਤ ਟੈਂਪਰੇਚਰ ਬਹੁਤ ਵੱਧ ਚੁੱਕਾ ਤੇ ਗਰਮੀ ਦਾ ਤੁਹਾਨੂੰ ਫਰਕ ਪੈਂਦਾ ਗਾਹਕ ਦਾ?
ਨਹੀਂ, ਇਹ ਆ ਵੀ ਆਪਾਂ ਫੇਰਾ ਲਾਉਣਾ ਹੁੰਦਾ, ਅਸੀਂ ਜਾਣਾ ਘਰੋਂ ਘਰੀ, ਜਿੱਥੇ ਸਾਡਾ ਗਾਹਕ ਹੈ ਅਸੀਂ ਉੱਥੇ ਜਾ ਕੇ ਭਾਵੇਂ ਅੰਦਰ ਚੱਲ ਜਾਈਏ, ਭਾਵੇਂ ਬੂਹਾ ਖੜਕਾ ਦਈਏ ਕਿਸੇ ਦਾ, ਉਹਨੇ ਸਾਨੂੰ ਆਵਾਜ਼ ਮਾਰ ਲੈਣੀ ਵੀ ਆਜੋ ਭਾਜੀ, ਲੰਘ ਜਾਓ ਗਾਂਹ, ਸਾਨੂੰ ਕੱਪੜਾ ਦੇ ਜਾਓ।
ਹਾਂ ਹਾਂ
ਸਾਨੂੰ ਵੇਖੋ ਉਧਾਰ ਵੀ ਕਰਨਾ ਪੈਂਦਾ, ਉਧਾਰ ਪਹਿਲਾਂ ਤੇ ਨਗਦ ਮੁੜ ਕੇ। ਉਧਾਰ ਦੇ ਵਿੱਚ ਇਹ ਆ ਵੀ ਉਧਾਰ ਦਿੱਤਾ ਹੋਏਗਾ ਤੇ ਕਿਸੇ ਕੋਲ ਮੁੜ ਕੇ ਫਿਰ ਜਾ ਕੇ ਲੈਣ ਵਾਲੇ ਬਣਨੇ ਅਸੀਂ, ਸਾਨੂੰ ਮਿਲੀ ਜਾਂਦਾ, ਜਾਣਾ ਟਾਈਮ ਪਾਸ ਹੋਈ ਜਾਂਦਾ।
ਨਹੀਂ ਨਹੀਂ, ਸਵਾਲ ਇਸ ਚੀਜ਼ ਦਾ ਨਹੀਂ, ਸਵਾਲ ਅੱਜ ਇਸ ਚੀਜ਼ ਦਾ ਵਾ ਵੀ ਗਰਮੀ ਜ਼ਿਆਦਾ ਹੋਣ ਦੇ ਕਾਰਨ ਗਾਹਕ ਜਿਹੜਾ ਘਟਿਆ ਵਾ ਕਿ ਨਹੀਂ ਘਟਿਆ?
ਨਹੀਂ, ਠੀਕ ਹੀ ਆ, ਸਾਡਾ ਠੀਕ ਹੀ ਆ।
ਠੀਕ ਹੀ ਰਹੇਗਾ।
ਐਵੇਂ ਆਖੀਏ ਵੀ ਨਹੀਂ ਗਾਹਕ ਸਾਡਾ ਨਹੀਂ, ਕੱਪੜੇ ਵਾਲੇ ਦਾ ਨਹੀਂ, ਕਿਸੇ ਦਾ ਨਹੀਂ ਘਟਿਆ, ਕੱਪੜੇ ਵਾਲੇ ਦਾ ਠੀਕ ਆ, ਕੋਈ ਖਰਾਬ ਨਹੀਂ ਹੋਣਾ।
ਅੱਛਾ, ਕੱਪੜੇ ਠੀਕ ਹੈ, ਠੀਕ ਹੈ।
ਇਹਨੇ ਜਿਸ ਤਰ੍ਹਾਂ ਦਾ ਲੈ ਆਉਣਾ ਉਸ ਤਰ੍ਹਾਂ ਦਾ ਕੱਢ ਲਓ, ਇਹਨੂੰ ਵੇਚ ਲਓ ਤੇ ਇਹ ਠੀਕ ਹੀ ਆ। ਕੋਈ ਕੱਪੜੇ ਵਾਲਾ ਐਸਾ ਕੋਈ ਆਖੇ ਵੀ ਨਹੀਂ ਮੈਨੂੰ ਕੋਈ ਬਚਤ ਬਚਤ, ਚਲੋ ਸਾਨੂੰ ਠੀਕ ਹੈ, ਰੋਟੀ ਪਾਣੀ ਮਿਲ ਜਾਂਦਾ।
ਇਹ ਆ ਸਾਡੇ ਮੁਖਤਾਰ ਸਿੰਘ ਜੀ, ਉਵੇਂ ਸਬਜ਼ੀ ਵਾਲਿਆਂ ਨਾਲ ਗੱਲਬਾਤ ਹੋ ਗਈ, ਕੱਪੜਿਆਂ ਨਾਲ ਫੇਰੀ ਵਾਲਿਆਂ ਨਾਲ ਗੱਲਬਾਤ ਕੀਤੀ। ਉਹਨੇ ਇਹ ਗੱਲ ਕਹੀ ਆ ਵੀ ਕੱਪੜੇ ਦਾ ਇੱਕ ਧੰਦਾ ਇਹੋ ਜਿਹਾ ਵਾ ਵੀ ਕੱਪੜਾ ਇੱਕ ਲੋੜਵੰਦ ਚੀਜ਼ ਆ, ਇਹ ਹਰ ਇੱਕ ਬੰਦੇ ਨੇ ਪਾਉਣਾ ਹੀ ਆ। ਤੇ ਸਾਡਾ ਆਧਾਰ ਕਰਕੇ ਜਿਹੜਾ ਕੰਮ ਚੱਲੀ ਜਾਂਦਾ ਵਾ ਵੀ ਦਸ ਹਜ਼ਾਰ ਸਾਡੇ ਚੱਲਦੇ ਆ, ਆਪਾਂ ਲੋਕਲ ਹੈਗੇ ਆ, ਲਾਗੇ ਲਾਗੇ ਪਿੰਡਾਂ ਵਿੱਚ ਆਪਾਂ ਫੇਰੀ ਕਰਦੇ ਆ ਤੇ ਘਰ ਘਰ ਜਾ ਕੇ ਆਪਾਂ ਕਿਤੇ ਚੀਜ਼ ਦੇ ਆਉਣੇ ਜਾ ਕੇ ਕਿ ਦਸ ਦਾ ਵੀ ਸਾਨੂੰ ਕਰਨਾ ਪੈਂਦਾ। ਤੇ ਸਬਜ਼ੀ ਦੀ ਗੱਲ, ਸਬਜ਼ੀ ਜੇ ਸਬਜ਼ੀ ਸਭ ਤੋਂ ਜ਼ਿਆਦਾ ਸਬਜ਼ੀ ਖਰਾਬ ਹੁੰਦੀ ਆ, ਫਲ ਦੀ ਗੱਲ, ਫਲ ਵੀ ਖਰਾਬ ਹੁੰਦੇ ਆ। ਉਹਨਾਂ ਕਿਹਾ ਵੀ ਸਾਡੀ ਮਜਬੂਰੀਆਂ ਪੰਜ ਬੜੇ ਸਾਲਾਂ ਤੋਂ ਅਸੀਂ ਇਹ ਜਿਹੜਾ ਸਬਜ਼ੀ ਦਾ ਧੰਦਾ ਕਰ ਰਹੇ ਹਾਂ, ਸਾਡੀਆਂ ਮਜਬੂਰੀਆਂ ਨੇ, ਸਾਨੂੰ ਆਪਣਾ ਬਾਲ ਪਰਿਵਾਰ ਪਾਲਣ ਵਾਸਤੇ ਸਬਜ਼ੀ ਦਾ ਕੰਮ ਕਰਨਾ ਪੈਂਦਾ, ਜਦ ਕਿ ਸਬਜ਼ੀ ਵਿੱਚ ਇਸ ਵੇਲੇ ਕੋਈ ਖਾਸ ਆਮਦਨ ਨਹੀਂ ਰਹਿ ਗਈ। ਕੋਈ ਜੇ ਆਪਾਂ ਗਦਾ ਅੰਮ੍ਰਿਤਸਰ ਸਬਜ਼ੀ ਲੈ ਕੇ ਆਉਂਦੇ ਹਾਂ ਤੇ ਗਰਮੀ ਜ਼ਿਆਦਾ ਹੋਣ ਦੇ ਕਾਰਨ ਸਬਜ਼ੀ ਦੋ ਕਿੱਲੋ ਦੋ ਤਿੰਨ ਕਿੱਲੋ ਆਉਂਦੇ ਉੱਤੇ ਘਟ ਜਾਂਦੀ ਆ, ਕੋਈ ਖਰਾਬ ਹੋ ਜਾਂਦੀ ਆ। ਸਾਡੀਆਂ ਮਜਬੂਰੀਆਂ ਨੇ, ਇਸ ਕਰਕੇ ਕੰਮ ਚਲਾਵਾ ਕਰਕੇ ਪਰਿਵਾਰ ਪਾਲਣ ਵਾਸਤੇ ਕੋਈ ਨਾ ਕੋਈ ਢੰਗ ਅਪਣਾਉਣਾ ਹੀ ਪੈਂਦਾ।
ਗਰਮੀ ਦੇਖੋ ਜੀ, ਗਰਮੀ ਤੇ ਮੌਸਮ ਗਰਮੀ ਦਾ ਤਾਂ ਗਰਮੀ ਤੇ ਪੈਣੀ ਹੈ, ਲੇਕਿਨ ਅਪ੍ਰੈਲ ਮਈ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਸਟਾਰਟ ਹੋ ਗਈ ਹੈ। ਕੁਛ ਉੱਥੋਂ ਜੰਗ ਬੰਦੀ ਆ, ਜੰਗ ਬੰਦੀ ਸ਼ੁਰੂ ਕਰ ਦਿੱਤੀ ਹੋ ਗਈ ਸੀ।
ਹਾਂਜੀ
ਜੰਗ ਲੱਗਣ ਕਰਕੇ ਵੀ ਕੁਛ ਇਹਦਾ ਕਾਰਨ ਇਹ ਵੀ ਕੁਛ ਨਾੜਾਂ ਨੂੰ ਅੱਗ ਲਾਈ ਹੁੰਦੀ ਆ, ਉਹ ਅਸਮਾਨੀ ਚੜ੍ਹ ਗਿਆ ਹੁੰਦਾ ਧੂੰਆਂ ਸਾਰਾ।
ਹਾਂ ਹਾਂਜੀ
ਤੇ ਇਹਨਾਂ ਦੋ ਤਿੰਨ ਵਜ੍ਹਾ ਕਾਰਨਾਂ ਕਰਕੇ ਬਾਜ਼ਾਰ ਦੇ ਵਿੱਚ ਗਾਹਕ ਬਹੁਤ ਘੱਟ ਹੈ। ਮਤਲਬ ਸਵੇਰ ਤੋਂ ਸ਼ਾਮਾਂ ਦੀ ਆ ਕੇ ਅਸੀਂ ਤੇ ਆਪਣੀ ਡਿਊਟੀ ਦੇਣੀ ਹੁੰਦੀ ਹੈ, ਲੇਕਿਨ ਜੋ ਗਾਹਕ ਹੋਣਾ ਚਾਹੀਦਾ ਨਾ, ਜੋ ਰੌਣਕ ਚਹਿਲ ਪਹਿਲ ਹੋਣੀ ਚਾਹੀਦੀ ਬਾਜ਼ਾਰਾਂ ਦੇ ਵਿੱਚ, ਹੈ ਨਹੀਂ।
ਹਾਂਜੀ।
ਤੋ ਇਸ ਕਰਕੇ ਹੀ ਥੋੜ੍ਹਾ ਮੰਦੇ ਵਿੱਚ ਜਾ ਰਹੇ ਆ।